ਦੋਸਤੋ, ਸਿਆਲਾਂ ਦੀ ਰਾਤ ਸੀ। ਬਾਹਰ ਹਰ ਪਾਸੇ ਹਨੇਰਾ ਫੈਲਿਆ ਹੋਇਆ ਸੀ, ਹਵਾ ਠੰਡੀ ਸੀ, ਪਰ ਅਰਚਨਾ ਨੂੰ ਬੇਚੈਨੀ ਹੋ ਰਹੀ ਸੀ। ਉਸ ਨੂੰ ਨੀਂਦ ਨਹੀਂ ਸੀ ਆ ਰਹੀ। ਅਰਚਨਾ ਨੇ ਆਪਣੇ ਉੱਪਰ ਸ਼ੋਲ ਲਿਆ ਤੇ ਬਾਹਰ ਆ ਕੇ ਬਰਾਂਡੇ ਵਿੱਚ ਰੱਖੀ ਹੋਈ ਕੁਰਸੀ ਤੇ ਬੈਠ ਗਈ। ਉਸਨੇ ਆਪਣੇ ਚਾਰੇ ਪਾਸੇ ਦੇਖਿਆ। ਘਰ ਵਿੱਚ ਸਭ ਕੁਝ ਸ਼ਾਂਤ ਸੀ, ਪਰ ਜੋ ਬੇਚੈਨੀ ਉਸਦੇ ਅੰਦਰ ਸੀ, ਉਹ ਠੰਡ ਨਾਲੋਂ ਵੀ ਜ਼ਿਆਦਾ ਸੀ। ਰਾਤ ਦਾ ਤਕਰੀਬਨ 1 ਵੱਜ ਚੁੱਕਿਆ ਸੀ। ਪੂਰੇ ਘਰ ਵਿੱਚ ਗਹਿਰੀ ਸ਼ਾਂਤੀ ਸੀ, ਪਰ ਫਿਰ ਵੀ ਕੁਝ ਅਜਿਹਾ ਸੀ ਜੋ ਸਹੀ ਨਹੀਂ ਲੱਗ ਰਿਹਾ ਸੀ। ਫਿਰ ਉਸਨੂੰ ਕਿਸੇ ਦੀ ਆਹਟ ਸੁਣਾਈ ਦਿੱਤੀ। ਉਸਨੇ ਕੁਰਸੀ ਤੋਂ ਉੱਠ ਕੇ ਘਰ ਦੇ ਚਾਰੇ ਪਾਸੇ ਦੇਖਿਆ। ਘਰ ਵਿੱਚ ਸਭ ਕੁਝ ਠੀਕ ਲੱਗ ਰਿਹਾ ਸੀ, ਪਰ ਫਿਰ ਉਹ ਆਵਾਜ਼ ਕਿੱਥੋਂ ਆਈ? ਫਿਰ ਉਸਨੇ ਮਾਂ ਦੇ ਕਮਰੇ ਵਿੱਚ ਦੇਖਿਆ। ਮਾਂ ਦੇ ਕਮਰੇ ਦਾ ਦਰਵਾਜ਼ਾ ਬੰਦ ਸੀ, ਉਹ ਸੋ ਰਹੀ ਸੀ। ਫਿਰ ਉਹ ਆਵਾਜ਼ ਕਿਸ ਦੀ ਸੀ? ਅਰਚਨਾ ਨੇ ਆਪਣੇ ਆਪ ਨੂੰ ਕਿਹਾ। ਹੁਣ ਉਹ ਪੂਰੀ ਤਰ੍ਹਾਂ ਡਰ ਗਈ ਸੀ। ਉਸਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਿਆ। ਫਿਰ ਉਸਨੇ ਸੰਦੀਪ ਨੂੰ ਫੋਨ ਕੀਤਾ। ਸੰਦੀਪ ਪੁੱਛਣ ਲੱਗਿਆ, ਅਰਚਨਾ, ਐਨੀ ਰਾਤ ਨੂੰ ਫੋਨ ਕੀਤਾ, ਸਭ ਕੁਝ ਠੀਕ ਤਾਂ ਹੈ ਨਾ? ਸੰਦੀਪ, ਮੈਨੂੰ ਡਰ ਲੱਗ ਰਿਹਾ ਹੈ। ਕੀ ਮਤਲਬ? ਪਤਾ ਨਹੀਂ, ਮੈਨੂੰ ਲੱਗ ਰਿਹਾ ਹੈ ਕਿ ਘਰ ਵਿੱਚ ਕੋਈ ਹੋਰ ਵੀ ਹੈ। ਕੋਈ ਤਾਂ ਹੈ ਜੋ ਮੈਨੂੰ ਲੁਕ ਕੇ ਦੇਖ ਰਿਹਾ ਹੈ। ਸੰਦੀਪ ਪੁੱਛਣ ਲੱਗਿਆ, ਤੂੰ ਮਜ਼ਾਕ ਤਾਂ ਨਹੀਂ ਕਰ ਰਹੀ? ਅਰਚਨਾ, ਨਹੀਂ ਨਹੀਂ, ਕਈ ਦਿਨਾਂ ਤੋਂ ਮੈਂ ਅਜੀਬ ਚੀਜ਼ਾਂ ਮਹਿਸੂਸ ਕਰ ਰਹੀ ਹਾਂ। ਅੱਜ ਤਾਂ ਮੈਨੂੰ ਘਰ ਦੇ ਅੰਦਰੋਂ ਕਿਸੇ ਦੇ ਚੱਲਣ ਦੀ ਆਵਾਜ਼ ਸੁਣੀ ਸੀ। ਸੰਦੀਪ ਕਹਿਣ ਲੱਗਿਆ, ਮਾਂ ਕਿੱਥੇ ਹੈ? ਉਹ ਤਾਂ ਸੋ ਰਹੀ ਹੈ, ਮੈਂ ਉਹਨਾਂ ਨੂੰ ਉਠਾਉਣਾ ਨਹੀਂ ਚਾਹੁੰਦੀ ਸੀ। ਸੰਦੀਪ ਗੰਭੀਰ ਹੁੰਦੇ ਹੋਏ ਕਹਿਣ ਲੱਗਿਆ, ਅਰਚਨਾ, ਤੂੰ ਕਮਰੇ ਅੰਦਰ ਚਲੀ ਜਾ ਅਤੇ ਦਰਵਾਜ਼ਾ ਬੰਦ ਕਰ ਲੈ, ਮੈਂ ਹੁਣੇ ਹੀ ਆਉਂਦਾ ਹਾਂ। ਅਰਚਨਾ ਕੰਬਦੀ ਹੋਈ ਆਵਾਜ਼ ਵਿੱਚ ਕਹਿਣ ਲੱਗੀ, ਨਹੀਂ ਸੰਦੀਪ, ਤੂੰ ਹੁਣ ਨਾ ਆਈਂ। ਉਦੋਂ ਹੀ ਅਚਾਨਕ ਘਰ ਦੇ ਅੰਦਰੋਂ ਕਿਸੇ ਚੀਜ਼ ਦੇ ਡਿੱਗਣ ਦੀ ਤੇਜ਼ ਆਵਾਜ਼ ਆਈ। ਅਰਚਨਾ ਨੇ ਫਿਰ ਆਪਣੀ ਮਾਂ ਦੇ ਕਮਰੇ ਵੱਲ ਦੇਖਿਆ। ਉਸ ਕਮਰੇ ਦਾ ਦਰਵਾਜ਼ਾ ਹਾਲੇ ਵੀ ਬੰਦ ਸੀ। ਇਸ ਦਾ ਮਤਲਬ ਇਹ ਆਵਾਜ਼ ਉੱਥੋਂ ਨਹੀਂ ਆਈ ਸੀ। ਅਰਚਨਾ ਨੇ ਕਿਹਾ, ਸੰਦੀਪ, ਇੱਥੇ ਜ਼ਰੂਰ ਕੋਈ ਹੈ। ਸੰਦੀਪ ਦੀ ਕੰਬਦੀ ਹੋਈ ਆਵਾਜ਼ ਵਿੱਚ ਕਹਿਣ ਲੱਗਿਆ, ਮੈਂ ਬਸ 10 ਮਿੰਟ ਵਿੱਚ ਪਹੁੰਚ ਰਿਹਾ ਹਾਂ। ਫਿਰ ਅਰਚਨਾ ਹੌਲੀ-ਹੌਲੀ ਉੱਧਰ ਜਾਣ ਲੱਗੀ ਆ ਜਿੱਥੋਂ ਆਵਾਜ਼ ਆਈ ਸੀ। ਜਦੋਂ ਅਰਚਨਾ ਹੌਲੀ-ਹੌਲੀ ਅੱਗੇ ਵਧ ਰਹੀ ਸੀ ਤਾਂ ਪਿੱਛੇ ਤੋਂ ਉਸਦੇ ਮੋਢੇ ਤੇ ਕਿਸੇ ਨੇ ਹੱਥ ਰੱਖਿਆ। ਜਦੋਂ ਅਰਚਨਾ ਨੇ ਡਰਦੀ ਹੋਈ ਨੇ ਪਿੱਛੇ ਦੇਖਿਆ ਤਾਂ ਉਸਨੂੰ ਸੁੱਖ ਦਾ ਸਾਹ ਆਇਆ, ਕਿਉਂਕਿ ਉਹ ਤਾਂ ਉਸਦੀ ਮਾਂ ਸੀ। ਅਰਚਨਾ ਬੇਟਾ, ਤੂੰ ਐਨੀ ਰਾਤ ਨੂੰ ਇੱਥੇ ਕੀ ਕਰ ਰਹੀ ਹੈ? ਮਾਂ ਨੇ ਹੈਰਾਨੀ ਨਾਲ ਪੁੱਛਿਆ। ਅਰਚਨਾ ਦੀਆਂ ਅੱਖਾਂ ਵਿੱਚ ਡਰ ਸਾਫ਼ ਦਿਖਾਈ ਦੇ ਰਿਹਾ ਸੀ। ਉਹ ਆਪਣੀ ਮਾਂ ਨਾਲ ਲਿਪਟ ਜਾਂਦੀ ਹੈ ਤੇ ਕਹਿਣ ਲੱਗੀ, ਮਾਂ, ਮੈਨੂੰ ਬਹੁਤ ਡਰ ਲੱਗ ਰਿਹਾ ਹੈ, ਇੱਥੇ ਕੋਈ ਹੈ, ਕੋਈ ਮੈਨੂੰ ਦੇਖ ਰਿਹਾ ਹੈ। ਉਸਦੀ ਮਾਂ ਕਹਿਣ ਲੱਗੀ, ਇਹ ਤੇਰਾ ਵਹਿਮ ਹੈ, ਰਾਤ ਜ਼ਿਆਦਾ ਹੋ ਗਈ ਹੈ, ਇਸ ਲਈ ਤੈਨੂੰ ਐਜਾ ਲੱਗ ਰਿਹਾ ਹੈ। ਘਰ ਵਿੱਚ ਤਾਂ ਸਿਰਫ ਆਪਾਂ ਦੋਵੇਂ ਹਾਂ। ਅਰਚਨਾ ਕਹਿਣ ਲੱਗੀ, ਨਹੀਂ ਮਾਂ, ਮੈਂ ਆਵਾਜ਼ ਸੁਣੀ ਹੈ, ਉੱਥੇ ਜ਼ਰੂਰ ਕੋਈ ਹੈ। ਮਾਂ ਨੇ ਡੂੰਘਾ ਸਾਹ ਲੈਂਦੇ ਹੋਏ ਕਿਹਾ, ਅਰਚਨਾ, ਬਸ ਕਰ, ਬਹੁਤ ਹੋ ਗਿਆ। ਰਾਤ ਦੇ ਇਸ ਵੇਲੇ ਬਿਨਾਂ ਵਜ੍ਹਾ ਡਰਨ ਦਾ ਕੋਈ ਫਾਇਦਾ ਨਹੀਂ, ਚੱਲ ਅੰਦਰ ਚੱਲਦੇ ਹਾਂ। ਅਰਚਨਾ ਦਾ ਮਨ ਨਹੀਂ ਮੰਨ ਰਿਹਾ ਸੀ। ਉਸਨੇ ਆਖਰੀ ਵਾਰ ਫੇਰ ਉਸ ਦਰਵਾਜ਼ੇ ਵੱਲ ਦੇਖਿਆ ਤੇ ਮਾਂ ਦੇ ਨਾਲ ਅੰਦਰ ਚਲੀ ਗਈ। ਸਵੇਰ ਦੇ 8 ਵੱਜ ਚੁੱਕੇ ਸੀ। ਅਰਚਨਾ ਗੂੜ੍ਹੀ ਨੀਂਦ ਵਿੱਚ ਸੁੱਤੀ ਪਈ ਸੀ। ਉਸ ਦੀ ਮਾਂ ਰਸੋਈ ਵਿੱਚ ਕੰਮ ਕਰ ਰਹੀ ਸੀ। ਹਲਕੀ ਜਿਹੀ ਧੁੱਪ ਨਿਕਲ ਆਈ ਸੀ, ਪਰ ਹਾਲੇ ਵੀ ਠੰਡ ਸੀ। ਦਰਵਾਜ਼ੇ ਦੀ ਘੰਟੀ ਵੱਜੀ ਆ ਤਾਂ ਉਸਦੀ ਮਾਂ ਨੇ ਹੱਥ ਪੂੰਝਦੇ ਹੋਏ ਦਰਵਾਜ਼ਾ ਖੋਲ੍ਹਣ ਚਲੀ ਗਈ ਆ। ਬਾਹਰ ਸੰਦੀਪ ਖੜ੍ਹਾ ਸੀ। ਉਸਨੇ ਆਪਣੀ ਮਾਂ ਦੇ ਪੈਰੀਂ ਹੱਥ ਲਾਉਂਦੇ ਹੋਏ ਕਿਹਾ, ਅਰਚਨਾ ਕਿੱਥੇ ਹੈ? ਮਾਂ, ਅਰਚਨਾ ਹਾਲੇ ਸੁੱਤੀ ਪਈ ਹੈ। ਹਾਂ ਪੁੱਤ, ਉਹ ਰਾਤ ਨੂੰ ਬਹੁਤ ਲੇਟ ਸੁੱਤੀ ਸੀ। ਪਰ ਤੂੰ ਐਨੀ ਸਵੇਰੇ ਸਵੇਰੇ ਇੱਥੇ? ਮਾਂ, ਤੁਸੀਂ ਤਾਂ ਜਾਣਦੇ ਹੋ, ਜਦੋਂ ਅਰਚਨਾ ਪਰੇਸ਼ਾਨ ਹੁੰਦੀ ਹੈ ਤਾਂ ਮੈਨੂੰ ਫੋਨ ਕਰਦੀ ਹੈ। ਕੱਲ੍ਹ ਰਾਤ ਵੀ ਉਸਨੇ ਮੈਨੂੰ ਫੋਨ ਕੀਤਾ ਸੀ, ਪਰ ਫਿਰ ਖੁਦ ਹੀ ਆਉਣ ਤੋਂ ਮਨ੍ਹਾ ਕਰ ਦਿੱਤਾ। ਇਸ ਲਈ ਮੈਂ ਸਵੇਰੇ ਸਵੇਰੇ ਮਿਲਣ ਲਈ ਆ ਗਿਆ। ਰਾਣੀ ਜੀ ਕਹਿਣ ਲੱਗੇ, ਅਰਚਨਾ ਕੁਝ ਜ਼ਿਆਦਾ ਹੀ ਡਰਦੀ ਹੈ। ਸਾਡਾ ਘਰ ਪੁਰਾਣਾ ਹੈ, ਜਦੋਂ ਹਵਾ ਚੱਲਦੀ ਹੈ ਤਾਂ ਖਿੜਕੀਆਂ ਖੜਕਣ ਲੱਗਦੀਆਂ ਨੇ, ਇਸ ਲਈ ਕਈ ਵਾਰ ਗਲਤਫਹਿਮੀ ਹੋ ਜਾਂਦੀ ਹੈ। ਸੰਦੀਪ, ਤੂੰ ਬੈਠ, ਮੈਂ ਤੇਰੇ ਲਈ ਚਾਹ ਬਣਾਉਂਦੀ ਹਾਂ। ਠੀਕ ਹੈ ਮਾਂ, ਅਰਚਨਾ ਨੂੰ ਵੀ ਜਗਾ ਦਿਓ। ਸੰਦੀਪ ਸੋਫੇ ਉੱਪਰ ਬੈਠ ਗਿਆ ਤੇ ਇੱਧਰ ਉੱਧਰ ਦੇਖਦਾ ਹੋਇਆ ਸੋਚਣ ਲੱਗਿਆ ਕਿ ਅਰਚਨਾ ਨੂੰ ਗਲਤਫਹਿਮੀ ਹੋਈ ਸੀ ਜਾਂ ਫਿਰ ਸੱਚਮੁੱਚ ਕੁਝ ਹੋਰ, ਜਿਸ ਨੂੰ ਅਰਚਨਾ ਖੁਦ ਵੀ ਨਹੀਂ ਸਮਝ ਸਕੀ। ਅਰਚਨਾ ਤੇ ਸੰਦੀਪ ਕਾਲਜ ਦੇ ਦੋਸਤ ਸੀ। ਬਹੁਤ ਜਲਦੀ ਉਹਨਾਂ ਦਾ ਵਿਆਹ ਹੋਣ ਵਾਲਾ ਸੀ। ਸੰਦੀਪ ਦੇ ਮਾਤਾ-ਪਿਤਾ ਦੀ ਐਕਸੀਡੈਂਟ ਵਿੱਚ ਮੌਤ ਹੋ ਚੁੱਕੀ ਸੀ। ਮਾਤਾ-ਪਿਤਾ ਦੀ ਮੌਤ ਤੋਂ ਬਾਅਦ ਉਸਦੇ ਚਾਚਾ-ਚਾਚੀ ਨੇ ਉਸਨੂੰ ਪਾਲਿਆ ਸੀ। ਉਸਦੀ ਚਾਚੀ ਉਸਨੂੰ ਬਹੁਤ ਪਿਆਰ ਕਰਦੀ ਸੀ। ਇੱਧਰ ਜਦੋਂ ਅਰਚਨਾ 5 ਸਾਲ ਦੀ ਸੀ ਤਾਂ ਉਸਦੇ ਪਿਤਾ ਜੀ ਅਚਾਨਕ ਘਰ ਛੱਡ ਕੇ ਚਲੇ ਗਏ ਸੀ। ਉਸ ਦਿਨ ਤੋਂ ਬਾਅਦ ਉਹਨਾਂ ਨੇ ਨਾ ਤਾਂ ਕੋਈ ਫੋਨ ਕੀਤਾ ਸੀ, ਨਾ ਕੋਈ ਖਬਰ ਭੇਜੀ ਸੀ। ਅਰਚਨਾ ਨੂੰ ਆਪਣੇ ਪਿਤਾ ਜੀ ਦੀ ਧੁੰਦਲੀ ਜਿਹੀ ਯਾਦ ਸੀ। ਅਰਚਨਾ ਦੀ ਮਾਂ ਨੇ ਉਸਦੀ ਹਰ ਜ਼ਰੂਰਤ ਦਾ ਧਿਆਨ ਰੱਖਿਆ ਸੀ, ਪਰ ਜਦੋਂ ਅਰਚਨਾ ਆਪਣੀ ਮਾਂ ਤੋਂ ਆਪਣੇ ਪਿਤਾ ਬਾਰੇ ਪੁੱਛਦੀ ਆ ਤਾਂ ਉਸਦੀ ਮਾਂ ਉਸਨੂੰ ਟਾਲ ਦਿੰਦੀ ਆ। ਅਰਚਨਾ ਦੇ ਮਨ ਵਿੱਚ ਇੱਕ ਸਵਾਲ ਗੂੰਜਦਾ ਰਹਿੰਦਾ ਕਿ ਪਿਤਾ ਜੀ ਉਸਨੂੰ ਛੱਡ ਕੇ ਕਿਉਂ ਚਲੇ ਗਏ ਸੀ, ਆਖਿਰ ਅਜਿਹਾ ਕੀ ਹੋਇਆ ਸੀ? ਰਾਣੀ ਜੀ ਅਰਚਨਾ ਨੂੰ ਉਠਾਉਣ ਲਈ ਚਲੀ ਗਈ। ਉੱਠ ਅਰਚਨਾ, ਸੰਦੀਪ ਆਇਆ ਹੈ। ਅਰਚਨਾ ਪਾਸਾ ਲੈਂਦੇ ਹੋਏ ਕਹਿਣ ਲੱਗੀ, ਮਾਂ, ਥੋੜ੍ਹੀ ਦੇਰ ਹੋਰ ਸੌਣ ਦਿਓ। ਨਹੀਂ ਅਰਚਨਾ, ਉੱਠ ਜਾ, ਸੰਦੀਪ ਆਇਆ ਹੈ। ਸੰਦੀਪ ਦਾ ਨਾਂ ਸੁਣ ਕੇ ਅਰਚਨਾ ਝੱਟ ਉੱਠ ਕੇ ਬੈਠ ਗਈ। ਅਰਚਨਾ ਸੰਦੀਪ ਕੋਲ ਆ ਕੇ ਬੈਠੀ ਆ। ਸੰਦੀਪ ਉਸਨੂੰ ਦੇਖ ਕੇ ਕਹਿਣ ਲੱਗਿਆ, ਗੁੱਡ ਮਾਰਨਿੰਗ ਅਰਚਨਾ, ਮੈਂ ਪੂਰੀ ਰਾਤ ਸੁੱਤੀ ਨਹੀਂ। ਅਰਚਨਾ ਕਹਿਣ ਲੱਗੀ ਆ, ਸੰਦੀਪ, ਮੈਂ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਠੀਕ ਹੈ ਅਰਚਨਾ, ਤੂੰ ਤਿਆਰ ਹੋ ਜਾ, ਅਸੀਂ ਕਿਤੇ ਬਾਹਰ ਚੱਲਦੇ ਹਾਂ, ਉੱਥੇ ਬੈਠ ਕੇ ਹੀ ਗੱਲ ਕਰਾਂਗੇ। ਥੋੜ੍ਹੀ ਦੇਰ ਬਾਅਦ ਰਾਣੀ ਜੀ ਚਾਹ ਲੈ ਕੇ ਆਈ ਆ। ਸੰਦੀਪ ਨੇ ਪੁੱਛਿਆ, ਮਾਂ, ਮੈਂ ਅਰਚਨਾ ਨੂੰ ਕੁਝ ਟਾਈਮ ਬਾਹਰ ਲੈ ਕੇ ਜਾਣਾ ਚਾਹੁੰਦਾ ਹਾਂ, ਜੇਕਰ ਤੁਹਾਡੀ ਇਜਾਜ਼ਤ ਹੋਵੇ ਤਾਂ। ਰਾਣੀ ਜੀ ਕਹਿਣ ਲੱਗੀ ਆ, ਮੈਂ ਕਦੇ ਤੁਹਾਨੂੰ ਮਨ੍ਹਾ ਕੀਤਾ ਹੈ ਜੋ ਅੱਜ ਕਰਾਂਗੀ? ਹਰ ਸ਼ਾਮ ਹੋਣ ਤੋਂ ਪਹਿਲਾਂ ਘਰ ਆ ਜਾਇਓ। ਅਰਚਨਾ ਤੇ ਸੰਦੀਪ ਕਿਸੇ ਪਾਰਕ ਵਿੱਚ ਚਲੇ ਗਏ। ਪਾਰਕ ਵਿੱਚ ਜਾ ਕੇ ਉਹ ਇੱਕ ਪਾਸੇ ਘਾਹ ਉੱਪਰ ਬੈਠ ਗਏ। ਸੰਦੀਪ ਕਹਿਣ ਲੱਗਿਆ, ਹੁਣ ਦੱਸ ਅਰਚਨਾ, ਕੀ ਗੱਲ ਕਰਨੀ ਹੈ? ਅਰਚਨਾ ਕਹਿਣ ਲੱਗੀ ਆ, ਸੰਦੀਪ, ਮੈਂ ਪਾਗਲ ਨਹੀਂ ਹਾਂ, ਸੱਚਮੁੱਚ ਹੀ ਮੈਂ ਘਰ ਵਿੱਚ ਕਿਸੇ ਨੂੰ ਮਹਿਸੂਸ ਕੀਤਾ ਹੈ। ਸਿਰਫ ਕੱਲ੍ਹ ਹੀ ਨਹੀਂ ਆ, ਕਈ ਦਿਨਾਂ ਤੋਂ ਮੈਨੂੰ ਅਜਿਹਾ ਲੱਗ ਰਿਹਾ ਹੈ। ਹਰ ਵਾਰ ਦੇਖਣ ਦੀ ਕੋਸ਼ਿਸ਼ ਕਰਦੀ ਹਾਂ, ਪਰ ਕੁਝ ਵੀ ਦਿਖਾਈ ਨਹੀਂ ਦਿੰਦਾ। ਸੰਦੀਪ ਕਹਿਣ ਲੱਗਿਆ, ਅਰਚਨਾ, ਤੈਨੂੰ ਅਜਿਹਾ ਕਿਉਂ ਲੱਗਦਾ ਹੈ ਕਿ ਤੇਰੇ ਨਾਲ ਹੋਰ ਵੀ ਕੁਝ ਅਜੀਬ ਹੋਇਆ ਹੈ? ਹਾਂ, ਕਦੇ-ਕਦੇ ਚੀਜ਼ਾਂ ਆਪਣੀ ਥਾਂ ਤੋਂ ਹਿੱਲ ਜਾਂਦੀਆਂ ਨੇ, ਘਰ ਵਿੱਚ ਅਜੀਬ ਜਿਹੀ ਸਰਸਰਾਹਟ ਸੁਣਾਈ ਦਿੰਦੀ ਹੈ। ਸਭ ਤੋਂ ਅਜੀਬ ਗੱਲ, ਇਸ ਤਰ੍ਹਾਂ ਲੱਗਦਾ ਹੈ ਜਿਵੇਂ ਮਾਂ ਨੂੰ ਸਭ ਕੁਝ ਪਤਾ ਹੈ, ਪਰ ਉਹ ਮੈਥੋਂ ਕੁਝ ਛੁਪਾ ਰਹੀ ਹੈ। ਜਦੋਂ ਵੀ ਮੈਂ ਇਸ ਬਾਰੇ ਗੱਲ ਕਰਦੀ ਹਾਂ ਤਾਂ ਉਹ ਟਾਲ ਦਿੰਦੀ ਹੈ। ਸੰਦੀਪ ਕਹਿਣ ਲੱਗਿਆ, ਅਰਚਨਾ, ਕਿਤੇ ਕੋਈ ਤੁਹਾਡੇ ਘਰ ਦਾ ਪੁਰਾਣਾ ਰਾਜ਼ ਤਾਂ ਨਹੀਂ ਆ? ਅਰਚਨਾ ਦੇ ਚਿਹਰੇ ਦਾ ਰੰਗ ਉੱਡ ਗਿਆ। ਉਹ ਹੈਰਾਨੀ ਨਾਲ ਬੋਲੀ, ਕੀ ਮਤਲਬ? ਸੰਦੀਪ ਕਹਿਣ ਲੱਗਿਆ, ਮਤਲਬ ਇਹ ਹੈ ਕਿ ਇਹ ਗੱਲ ਦਾ ਸੰਬੰਧ ਤੇਰੇ ਪਾਪਾ ਦੇ ਨਾਲ ਤਾਂ ਨਹੀਂ ਜੁੜਿਆ ਹੋਵੇਗਾ? ਤੇਰੀ ਮਾਂ ਇਸ ਬਾਰੇ ਗੱਲ ਕਿਉਂ ਨਹੀਂ ਕਰਦੀ ਆ? ਅਰਚਨਾ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਿਆ। ਉਸਦੇ ਮਨ ਵਿੱਚ ਹਮੇਸ਼ਾ ਇਹੀ ਸਵਾਲ ਰਹਿੰਦਾ ਸੀ ਕਿ ਉਸਦੇ ਪਾਪਾ ਅਚਾਨਕ ਘਰ ਛੱਡ ਕੇ ਕਿਉਂ ਚਲੇ ਗਏ, ਪਰ ਉਸਦੀ ਮਾਂ ਕੁਝ ਨਹੀਂ ਕਹਿੰਦੀ ਸੀ। ਅਰਚਨਾ ਕਹਿਣ ਲੱਗੀ ਆ, ਸੰਦੀਪ, ਮੈਂ ਸੱਚ ਜਾਣਨਾ ਚਾਹੁੰਦੀ ਹਾਂ। ਜੇਕਰ ਇਸ ਘਰ ਵਿੱਚ ਕੋਈ ਰਾਜ਼ ਹੈ ਤਾਂ ਉਸਨੂੰ ਖੋਲ੍ਹਣਾ ਹੋਵੇਗਾ। ਸੰਦੀਪ ਕਹਿਣ ਲੱਗਿਆ, ਠੀਕ ਹੈ ਅਰਚਨਾ, ਅਸੀਂ ਦੋਵੇਂ ਮਿਲ ਕੇ ਇਸ ਸੱਚ ਦਾ ਪਤਾ ਲਗਾਵਾਂਗੇ। ਫਿਰ ਪਾਰਕ ਵਿੱਚ ਉਹਨਾਂ ਕੋਲ ਇੱਕ ਬੱਚਾ ਆਇਆ ਤੇ ਇੱਕ ਲਿਫਾਫਾ ਅਰਚਨਾ ਨੂੰ ਫੜਾ ਕੇ ਚਲਾ ਗਿਆ। ਅਰਚਨਾ ਨੇ ਕੰਬਦੇ ਹੱਥਾਂ ਨਾਲ ਉਹ ਲਿਫਾਫਾ ਖੋਲ੍ਹਿਆ। ਉਸ ਵਿੱਚੋਂ ਇੱਕ ਕਾਗਜ਼ ਨਿਕਲਿਆ ਜਿਸ ਉੱਪਰ ਲਿਖਿਆ ਸੀ, ਜੇਕਰ ਜਿੰਦਾ ਰਹਿਣਾ ਚਾਹੁੰਦੀ ਹੈ ਤਾਂ ਸੱਚਾਈ ਜਾਣਨ ਦੀ ਕੋਸ਼ਿਸ਼ ਨਾ ਕਰੀਂ। ਸੰਦੀਪ ਕਹਿਣ ਲੱਗਿਆ, ਹੁਣ ਤਾਂ ਮੈਨੂੰ ਵੀ ਯਕੀਨ ਹੋ ਗਿਆ ਹੈ ਕਿ ਕੁਝ ਨਾ ਕੁਝ ਗੜਬੜ ਤਾਂ ਜ਼ਰੂਰ ਹੈ। ਅਰਚਨਾ ਕੰਬਦੀ ਹੋਈ ਆਵਾਜ਼ ਨਾਲ ਕਹਿਣ ਲੱਗੀ ਕਿ ਸਾਨੂੰ ਜਲਦੀ ਤੋਂ ਜਲਦੀ ਸੱਚ ਜਾਣਨਾ ਪਵੇਗਾ, ਇਸ ਤੋਂ ਪਹਿਲਾਂ ਕਿ ਬਹੁਤ ਦੇਰ ਹੋ ਜਾਵੇ। ਫਿਰ ਉਹ ਦੋਵੇਂ ਜਣੇ ਘਰ ਆ ਜਾਂਦੇ ਹਨ। ਅਰਚਨਾ ਨੂੰ ਗੇਟ ਕੋਲ ਉਤਾਰ ਕੇ ਸੰਦੀਪ ਆਪਣੇ ਘਰ ਚਲਾ ਜਾਂਦਾ ਹੈ। ਜਦੋਂ ਅਰਚਨਾ ਗੇਟ ਖੋਲ੍ਹ ਕੇ ਅੰਦਰ ਆਈ ਤਾਂ ਅੱਗੇ ਉਸਦੀ ਮਾਂ ਖੜ੍ਹੀ ਸੀ। ਅਰਚਨਾ ਨੇ ਆਪਣੀ ਮਾਂ ਨੂੰ ਪੁੱਛਿਆ, ਮਾਂ, ਤੁਸੀਂ ਕਿਤੇ ਜਾ ਰਹੇ ਹੋ? ਹਾਂ, ਮੈਨੂੰ ਕੋਈ ਜ਼ਰੂਰੀ ਕੰਮ ਹੈ, ਤੂੰ ਆਪਣਾ ਖਿਆਲ ਰੱਖਣਾ, ਮੈਂ ਜਲਦੀ ਵਾਪਸ ਆ ਜਾਵਾਂਗੀ। ਅਰਚਨਾ ਆਪਣੇ ਕਮਰੇ ਵੱਲ ਜਾਣ ਲੱਗੀ ਤਾਂ ਉਸਨੂੰ ਕੋਈ ਆਵਾਜ਼ ਸੁਣਾਈ ਦਿੱਤੀ। ਉਸਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਕੋਈ ਉਸਨੂੰ ਬੁਲਾ ਰਿਹਾ ਹੋਵੇ। ਅਰਚਨਾ ਡਰਦੀ ਡਰਦੀ ਆਪਣੇ ਕਮਰੇ ਅੰਦਰ ਗਈ ਤੇ ਗੇਟ ਬੰਦ ਕਰਕੇ ਬੈੱਡ ਤੇ ਬੈਠ ਗਈ। ਉਸਨੂੰ ਯਾਦ ਆਇਆ ਕਿ ਕੱਲ੍ਹ ਰਾਤ ਨੂੰ ਉਸਨੂੰ ਅਜਿਹਾ ਹੀ ਮਹਿਸੂਸ ਹੋਇਆ ਸੀ, ਪਰ ਉਦੋਂ ਉਸਦੀ ਮਾਂ ਨੇ ਉਸਨੂੰ ਵਹਿਮ ਕਹਿ ਕੇ ਟਾਲ ਦਿੱਤਾ ਸੀ। ਫਿਰ ਅਚਾਨਕ ਉਸਦੇ ਕਮਰੇ ਵਿੱਚੋਂ ਠੱਕ ਠੱਕ ਦੀ ਆਵਾਜ਼ ਆਈ, ਜਿੱਥੇ ਜਾਣ ਤੋਂ ਅਰਚਨਾ ਨੂੰ ਉਸਦੀ ਮਾਂ ਹਮੇਸ਼ਾ ਹੀ ਰੋਕਦੀ ਰਹਿੰਦੀ ਹੈ। ਅਰਚਨਾ ਨੇ ਡਰਦੇ ਹੋਏ ਸੰਦੀਪ ਨੂੰ ਫੋਨ ਮਿਲਾਇਆ। ਸੰਦੀਪ ਨੇ ਘਬਰਾਉਂਦੇ ਹੋਏ ਫੋਨ ਚੱਕਿਆ ਤੇ ਪੁੱਛਿਆ, ਅਰਚਨਾ, ਸਭ ਠੀਕ ਤਾਂ ਹੈ ਨਾ? ਨਹੀਂ ਸੰਦੀਪ, ਕੁਝ ਵੀ ਠੀਕ ਨਹੀਂ ਹੈ। ਮੈਂ ਅੱਜ ਫਿਰ ਉਸ ਕਮਰੇ ਵਿੱਚੋਂ ਆਵਾਜ਼ ਸੁਣੀ ਹੈ। ਮੈਂ ਘਰ ਵਿੱਚ ਇਕੱਲੀ ਹਾਂ, ਮਾਂ ਵੀ ਘਰੇ ਨਹੀਂ ਹੈ, ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਸੰਦੀਪ ਨੇ ਕਿਹਾ ਕਿ ਤੂੰ ਦਰਵਾਜ਼ਾ ਬੰਦ ਕਰਕੇ ਬੈਠੀ ਰਹਿ, ਮੈਂ ਹੁਣੇ ਹੀ ਆਉਂਦਾ ਹਾਂ। ਕਮਰੇ ਅੰਦਰ ਸਨਾਟਾ ਸੀ, ਪਰ ਉਸ ਸਨਾਟੇ ਵਿੱਚ ਅਰਚਨਾ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਉਸ ਨੂੰ ਬਹੁਤ ਨੇੜੇ ਤੋਂ ਦੇਖ ਰਿਹਾ ਹੋਵੇ। ਥੋੜ੍ਹੀ ਦੇਰ ਬਾਅਦ ਸੰਦੀਪ ਆ ਗਿਆ। ਸੰਦੀਪ ਆ ਕੇ ਅਰਚਨਾ ਨੂੰ ਪੁੱਛਣ ਲੱਗਿਆ, ਦੱਸ ਅਰਚਨਾ, ਆਵਾਜ਼ ਕਿੱਥੋਂ ਆਈ ਸੀ? ਅਰਚਨਾ ਨੇ ਉਸ ਬੰਦ ਦਰਵਾਜ਼ੇ ਵੱਲ ਇਸ਼ਾਰਾ ਕੀਤਾ। ਸੰਦੀਪ ਉਸ ਦਰਵਾਜ਼ੇ ਦੇ ਕੋਲ ਗਿਆ। ਅਰਚਨਾ ਵੀ ਉਸਦੇ ਨਾਲ ਸੀ। ਦਰਵਾਜ਼ੇ ਨੂੰ ਤਾਲਾ ਲੱਗਿਆ ਹੋਇਆ ਸੀ। ਸੰਦੀਪ ਨੇ ਪੁੱਛਿਆ ਕਿ ਅਰਚਨਾ, ਇਸ ਤਾਲੇ ਦੀ ਚਾਬੀ ਕਿੱਥੇ ਹੈ? ਅਰਚਨਾ ਕਹਿਣ ਲੱਗੀ, ਉਹ ਤਾਂ ਮਾਂ ਹਮੇਸ਼ਾ ਆਪਣੇ ਨਾਲ ਰੱਖਦੀ ਹੈ। ਸੰਦੀਪ ਕਹਿਣ ਲੱਗਿਆ, ਜੇਕਰ ਇਹ ਦਰਵਾਜ਼ਾ ਸਾਲਾਂ ਤੋਂ ਬੰਦ ਹੈ ਤਾਂ ਫਿਰ ਅੰਦਰ ਕੌਣ ਹੈ? ਸੰਦੀਪ ਨੇ ਉਹ ਤਾਲਾ ਤੋੜਨਾ ਚਾਹਿਆ। ਅਰਚਨਾ ਕਹਿਣ ਲੱਗੀ, ਸੰਦੀਪ, ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜੇਕਰ ਮਾਂ ਨੂੰ ਪਤਾ ਲੱਗ ਗਿਆ ਤਾਂ ਉਹ ਸਾਡੇ ਤੇ ਗੁੱਸਾ ਕਰੇਗੀ। ਸੰਦੀਪ ਕਹਿਣ ਲੱਗਿਆ, ਅਰਚਨਾ, ਇਹ ਜਾਣਨਾ ਜ਼ਰੂਰੀ ਹੈ ਕਿ ਅੰਦਰ ਕੌਣ ਹੈ। ਫਿਰ ਸੰਦੀਪ ਨੇ ਉਹ ਤਾਲਾ ਤੋੜ ਦਿੱਤਾ। ਸੰਦੀਪ ਨੇ ਹੌਲੀ-ਹੌਲੀ ਉਹ ਗੇਟ ਖੋਲ੍ਹਿਆ। ਅੰਦਰ ਹਨੇਰਾ ਸੀ। ਅਰਚਨਾ ਡਰਦੀ ਹੋਈ ਕਹਿਣ ਲੱਗੀ, ਸੰਦੀਪ, ਮੈਨੂੰ ਡਰ ਲੱਗ ਰਿਹਾ ਹੈ, ਤੂੰ ਮੇਰੇ ਕੋਲ ਹੀ ਰਹਿ। ਅਰਚਨਾ, ਤੂੰ ਡਰ ਨਾ, ਮੈਂ ਤੇਰੇ ਕੋਲ ਹਾਂ। ਅੱਜ ਅਸੀਂ ਇਸ ਕਮਰੇ ਦਾ ਰਾਜ਼ ਜਾਣ ਕੇ ਹੀ ਰਹਾਂਗੇ। ਸੰਦੀਪ ਨੇ ਪੁੱਛਿਆ, ਕੌਣ ਹੈ ਇੱਥੇ? ਫਿਰ ਉਹ ਹੌਲੀ-ਹੌਲੀ ਕਮਰੇ ਦੀਆਂ ਪੌੜੀਆਂ ਉਤਰਨ ਲੱਗੇ। ਕਮਰੇ ਦੇ ਅੰਦਰ ਉਹਨਾਂ ਨੇ ਜੋ ਦੇਖਿਆ, ਉਹ ਵੇਖ ਕੇ ਉਹ ਇੱਕਦਮ ਹੈਰਾਨ ਰਹਿ ਗਏ। ਕਮਰੇ ਵਿੱਚ ਇੱਕ ਪੁਰਾਣੀ ਅਲਮਾਰੀ ਸੀ। ਇੱਕ ਪਾਸੇ ਇੱਕ ਮੰਜਾ ਡਾਹਿਆ ਹੋਇਆ ਸੀ, ਜਿਸ ਉੱਤੇ ਕੋਈ ਲੇਟਿਆ ਹੋਇਆ ਸੀ। "ਕੌਣ ਹੈ ਇੱਥੇ?" ਸੰਦੀਪ ਨੇ ਪੁੱਛਿਆ ਤਾਂ ਉਹ ਮੰਜੇ ਉੱਤੇ ਪਿਆ ਹੋਇਆ ਪਰਛਾਵਾਂ ਥੋੜ੍ਹਾ ਜਿਹਾ ਹਿੱਲਿਆ ਤੇ ਪੁੱਛਣ ਲੱਗਿਆ, "ਤੁਸੀਂ ਕੌਣ ਹੋ?" ਸੰਦੀਪ ਨੇ ਧਿਆਨ ਨਾਲ ਦੇਖਿਆ, ਉਹ ਇੱਕ ਔਰਤ ਸੀ, ਜਿਸ ਦੇ ਵਾਲ ਖਿਲਰੇ ਹੋਏ ਸੀ ਤੇ ਬਹੁਤ ਕਮਜ਼ੋਰ ਲੱਗ ਰਹੀ ਸੀ। ਉਸ ਨੂੰ ਦੇਖ ਕੇ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹ ਬਹੁਤ ਦਿਨਾਂ ਤੋਂ ਕਮਰੇ ਵਿੱਚ ਕੈਦ ਹੋਵੇ। ਅਰਚਨਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਸੰਦੀਪ ਨੂੰ ਪੁੱਛਣ ਲੱਗੀ, "ਇਹ ਕੌਣ ਹੈ?" ਸੰਦੀਪ ਦੇ ਬੋਲਣ ਤੋਂ ਪਹਿਲਾਂ ਹੀ ਔਰਤ ਕਹਿਣ ਲੱਗੀ, "ਪੁੱਤ, ਮੈਂ ਤੇਰੀ ਮਾਂ ਹਾਂ।" ਅਰਚਨਾ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਉਸ ਦੀ ਪੂਰੀ ਦੁਨੀਆ ਹੀ ਬਦਲ ਗਈ ਹੋਵੇ। ਉਸ ਨੂੰ ਲੱਗਿਆ ਕਿ ਮੈਂ ਕੁਝ ਗਲਤ ਸੁਣ ਰਹੀ ਹਾਂ। "ਨਹੀਂ, ਇਹ ਕਿਵੇਂ ਹੋ ਸਕਦਾ ਹੈ?" ਅਰਚਨਾ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ। ਉਹ ਔਰਤ ਕਹਿਣ ਲੱਗੀ, "ਪੁੱਤ, ਮੈਂ ਤੇਰੀ ਮਾਂ ਬੰਦਨਾ ਹਾਂ।" ਅਰਚਨਾ ਨੇ ਕਿਹਾ, "ਨਹੀਂ, ਤੂੰ ਝੂਠ ਬੋਲ ਰਹੀ ਹੈ। ਮੇਰੀ ਮਾਂ ਤਾਂ ਰਾਣੀ ਹੈ।" ਔਰਤ ਕਹਿਣ ਲੱਗੀ, "ਪੁੱਤ, ਇਹ ਸੱਚ ਹੈ। ਰਾਣੀ ਤੇਰੀ ਮਾਂ ਨਹੀਂ ਹੈ, ਮੈਂ ਤੇਰੀ ਮਾਂ ਹਾਂ।" ਅਰਚਨਾ ਨੇ ਹਿੰਮਤ ਜੁਟਾ ਕੇ ਪੁੱਛਿਆ, "ਜੇਕਰ ਤੂੰ ਮੇਰੀ ਮਾਂ ਹੈ, ਫਿਰ ਇੰਨੇ ਸਾਲਾਂ ਤੋਂ ਇੱਥੇ ਕਿਵੇਂ ਬੰਦ ਹੈ? ਮੇਰੇ ਪਾਪਾ ਕਿੱਥੇ ਹਨ?" "ਪੁੱਤਰ, ਜਦੋਂ ਤੂੰ 5 ਸਾਲ ਦੀ ਸੀ ਤਾਂ ਅਸੀਂ ਬਹੁਤ ਖੁਸ਼ੀ-ਖੁਸ਼ੀ ਰਹਿੰਦੇ ਸੀ। ਜਦੋਂ ਇੱਕ ਦਿਨ ਅਚਾਨਕ ਸਭ ਕੁਝ ਬਦਲ ਗਿਆ। ਰਾਣੀ ਮੇਰੀ ਪੱਕੀ ਸਹੇਲੀ ਸੀ। ਉਸ ਦਾ ਪਤੀ ਕਿਸੇ ਕੰਮ ਕਰਕੇ ਕਿਸੇ ਦੂਸਰੇ ਸ਼ਹਿਰ ਵਿੱਚ ਰਹਿੰਦਾ ਸੀ। ਰਾਣੀ ਨੂੰ ਬੱਚਾ ਹੋਣ ਵਾਲਾ ਸੀ, ਇਸ ਲਈ ਉਹ ਰਾਣੀ ਨੂੰ ਮੇਰੇ ਕੋਲ ਛੱਡ ਗਏ। ਜਦੋਂ ਰਾਣੀ ਦੀ ਡਿਲੀਵਰੀ ਹੋਈ ਤਾਂ ਉਸ ਦਾ ਬੱਚਾ ਨਾ ਬਚਿਆ। ਉਸ ਦਾ ਪਤੀ ਜਦੋਂ ਵਾਪਸ ਆਉਣ ਲੱਗਿਆ ਤਾਂ ਟ੍ਰੇਨ ਹਾਦਸੇ ਵਿੱਚ ਉਸ ਦੀ ਮੌਤ ਹੋ ਗਈ। ਇਹ ਸਦਮਾ ਰਾਣੀ ਸਹਾਰ ਨਾ ਸਕੀ ਤੇ ਗੁੰਮਸੁੰਮ ਰਹਿਣ ਲੱਗੀ। ਅਸੀਂ ਸੋਚਿਆ ਜੇਕਰ ਤੈਨੂੰ ਰਾਣੀ ਦੇ ਕੋਲ ਰੱਖਾਂਗੇ ਤਾਂ ਥੋੜ੍ਹਾ ਜਿਹਾ ਉਸ ਦਾ ਮਨ ਬਦਲ ਜਾਵੇਗਾ, ਪਰ ਇਸ ਦਾ ਉਲਟ ਅਸਰ ਹੋ ਗਿਆ। ਰਾਣੀ ਤੈਨੂੰ ਆਪਣੀ ਬੇਟੀ ਸਮਝਣ ਲੱਗੀ। ਫਿਰ ਇੱਕ ਦਿਨ ਅਜਿਹਾ ਆਇਆ ਜਿਸ ਨੂੰ ਮੈਂ ਕਦੇ ਨਹੀਂ ਭੁੱਲ ਸਕਦੀ ਸੀ।" ਅਰਚਨਾ ਗੱਲਾਂ ਸੁਣ ਕੇ ਸੁੰਨ ਰਹਿ ਗਈ। ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਉਸ ਦੀ ਜ਼ਿੰਦਗੀ ਦੀ ਸੱਚਾਈ ਇੰਨੀ ਭਿਆਨਕ ਹੋਵੇਗੀ। "ਉਸ ਰਾਤ ਰਾਣੀ ਨੇ ਮੇਰੀ ਦੁਨੀਆ ਹੀ ਮੈਥੋਂ ਖੋਹ ਲਈ। ਉਸ ਰਾਤ ਤੇਰੇ ਪਾਪਾ ਆਪਣੇ ਕਮਰੇ ਵਿੱਚ ਆਰਾਮ ਕਰ ਰਹੇ ਸੀ। ਮੈਂ ਵੀ ਤੈਨੂੰ ਸਵਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਅਚਾਨਕ ਰਾਣੀ ਕਮਰੇ ਵਿੱਚ ਆਈ। ਮੈਂ ਰਾਣੀ ਨੂੰ ਪੁੱਛਿਆ, ਕੀ ਗੱਲ ਹੈ ਰਾਣੀ, ਤੈਨੂੰ ਕੁਝ ਚਾਹੀਦਾ ਹੈ? ਇੰਨੀ ਰਾਤ ਨੂੰ ਤੂੰ ਇੱਥੇ ਕੀ ਕਰ ਰਹੀ ਹੈ? ਉਹ ਕੁਝ ਨਹੀਂ ਬੋਲੀ, ਬਸ ਮੇਰੇ ਵੱਲ ਦੇਖਦੀ ਰਹੀ ਆ। ਫਿਰ ਉਸਨੇ ਕੋਈ ਭਾਰੀ ਚੀਜ਼ ਮੇਰੇ ਸਿਰ ਵਿੱਚ ਮਾਰੀ ਆ। ਮੇਰੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਫਿਰ ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਂ ਇਸ ਕਮਰੇ ਵਿੱਚ ਬੰਦ ਸੀ। ਮੇਰੇ ਹੱਥ ਪੈਰ ਬੰਨ੍ਹੇ ਹੋਏ ਸੀ। ਮੇਰੇ ਸਾਹਮਣੇ ਰਾਣੀ ਖੜ੍ਹੀ ਸੀ ਤੇ ਹੱਸਦੇ ਹੋਏ ਕਹਿ ਰਹੀ ਸੀ, ਅੱਜ ਤੋਂ ਤੂੰ ਮਰ ਚੁੱਕੀ ਹੈ, ਅਰਚਨਾ ਮੇਰੀ ਬੇਟੀ ਹੈ। ਮੈਂ ਰੌਲਾ ਪਾਉਣ ਦੀ ਬਹੁਤ ਕੋਸ਼ਿਸ਼ ਕੀਤੀ ਆ, ਪਰ ਮੇਰੀ ਸੁਣਨ ਵਾਲਾ ਉੱਥੇ ਕੋਈ ਨਹੀਂ ਸੀ। ਉਸ ਦਿਨ ਤੋਂ ਲੈ ਕੇ ਮੈਂ ਅੱਜ ਤੱਕ ਇਸ ਕਮਰੇ ਵਿੱਚ ਬੰਦ ਹਾਂ। ਅਰਚਨਾ ਕਹਿਣ ਲੱਗੀ, ਨਹੀਂ, ਇਹ ਸਭ ਝੂਠ ਹੈ। ਮੇਰੇ ਪਾਪਾ ਕਿੱਥੇ ਹਨ? ਬੰਦਨਾ ਹੰਝੂ ਬਹਾਉਂਦੀ ਹੋਈ ਕਹਿਣ ਲੱਗੀ, ਉਹ ਵੀ ਇੱਥੇ ਹੀ ਹਨ। ਅਰਚਨਾ ਤੇ ਸੰਦੀਪ ਹੈਰਾਨ ਹੋ ਕੇ ਪੁੱਛਣ ਲੱਗੇ, ਕਿੱਥੇ ਹਨ ਪਾਪਾ? ਅਰਚਨਾ ਪਾਪਾ ਪਾਪਾ ਚਿੱਲਾਉਣ ਲੱਗੀ ਆ। ਜਦੋਂ ਸੰਦੀਪ ਨੇ ਟੋਰਚ ਨਾਲ ਚਾਰੇ ਪਾਸੇ ਦੇਖਿਆ ਤਾਂ ਅਰਚਨਾ ਦੇ ਪਾਪਾ ਇੱਕ ਪਾਸੇ ਬੈਠੇ ਸੀ। ਅਰਚਨਾ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਉਹ ਕਹਿਣ ਲੱਗੀ, ਪਾਪਾ, ਤੁਸੀਂ ਇਸ ਬੰਦ ਕਮਰੇ ਵਿੱਚ ਹੋ? ਮੈਂ ਸੋਚਿਆ ਤੁਸੀਂ ਮੈਨੂੰ ਛੱਡ ਕੇ ਹਮੇਸ਼ਾ ਲਈ ਚਲੇ ਗਏ ਸੀ। ਅਰਚਨਾ ਨੂੰ ਆਪਣੇ ਪਾਪਾ ਦਾ ਚਿਹਰਾ ਯਾਦ ਸੀ। ਉਹ ਮਨ ਹੀ ਮਨ ਸੋਚਣ ਲੱਗੀ ਕਿ ਇਹ ਸਭ ਕੁਝ ਸੱਚ ਹੈ? ਜਿਸ ਨੇ ਮੈਨੂੰ ਆਪਣੀ ਧੀ ਵਾਂਗ ਪਾਲਿਆ ਤੇ ਮੈਨੂੰ ਹਰ ਖੁਸ਼ੀ ਦਿੱਤੀ, ਉਹ ਮੇਰੇ ਨਾਲ ਇੰਨਾ ਵੱਡਾ ਧੋਖਾ ਕਰ ਸਕਦੀ ਹੈ? ਸਿਰਫ ਮੈਨੂੰ ਪਾਉਣ ਲਈ ਉਸਨੇ ਮੇਰੇ ਅਸਲੀ ਮਾਤਾ-ਪਿਤਾ ਨੂੰ ਕਿੰਨੇ ਸਾਲਾਂ ਤੋਂ ਕੈਦ ਕਰਕੇ ਰੱਖਿਆ। ਸੰਦੀਪ ਕਹਿਣ ਲੱਗਿਆ, ਅਰਚਨਾ, ਇਹ ਸੱਚ ਹੈ, ਪਰ ਤੈਨੂੰ ਹਿੰਮਤ ਰੱਖਣੀ ਪਵੇਗੀ। ਮੈਂ ਜਾਣਦਾ ਹਾਂ ਕਿ ਤੇਰੇ ਲਈ ਇਹ ਸਵੀਕਾਰ ਕਰਨਾ ਬਹੁਤ ਮੁਸ਼ਕਿਲ ਹੈ। ਅਰਚਨਾ ਕਹਿਣ ਲੱਗੀ, ਮੈਂ ਹੁਣ ਕਮਜ਼ੋਰ ਨਹੀਂ ਪਵਾਂਗੀ। ਜਿਸ ਨੇ ਮੇਰੇ ਮਾਤਾ-ਪਿਤਾ ਦੇ ਨਾਲ ਇਸ ਤਰ੍ਹਾਂ ਕੀਤਾ, ਉਸ ਨੂੰ ਸਜ਼ਾ ਜ਼ਰੂਰ ਮਿਲੇਗੀ। ਸੰਦੀਪ ਕਹਿਣ ਲੱਗਿਆ, ਅਰਚਨਾ, ਇਸ ਤੋਂ ਪਹਿਲਾਂ ਰਾਣੀ ਜੀ ਇੱਥੇ ਆਵੇ, ਸਾਨੂੰ ਮਾਂ ਪਿਤਾ ਜੀ ਨੂੰ ਇਸ ਕਮਰੇ ਵਿੱਚੋਂ ਬਾਹਰ ਕੱਢਣਾ ਚਾਹੀਦਾ ਹੈ। ਅਰਚਨਾ ਕਹਿਣ ਲੱਗੀ, ਹਾਂ ਸੰਦੀਪ, ਤੂੰ ਠੀਕ ਕਹਿ ਰਿਹਾ ਹੈ। ਸੰਦੀਪ ਨੇ ਅਰਚਨਾ ਦੇ ਪਿਤਾ ਜੀ ਨੂੰ ਸਹਾਰਾ ਦੇ ਕੇ ਉਠਾਉਣ ਦੀ ਕੋਸ਼ਿਸ਼ ਕੀਤੀ ਆ। ਉਹ ਅਰਚਨਾ ਦੇ ਮਾਤਾ-ਪਿਤਾ ਨੂੰ ਬਾਹਰ ਕੱਢਣ ਹੀ ਲੱਗੇ ਸੀ ਕਿ ਉਦੋਂ ਹੀ ਉਹਨਾਂ ਨੂੰ ਇੱਕ ਕੜਕਦੀ ਹੋਈ ਆਵਾਜ਼ ਸੁਣਾਈ ਦਿੱਤੀ, ਕੋਈ ਵੀ ਇੱਥੋਂ ਬਾਹਰ ਨਹੀਂ ਜਾਵੇਗਾ। ਅਰਚਨਾ ਨੇ ਪਿੱਛੇ ਘੁੰਮ ਕੇ ਦੇਖਿਆ ਤਾਂ ਦਰਵਾਜ਼ੇ ਤੇ ਰਾਣੀ ਖੜੀ ਸੀ। ਉਸ ਦੀਆਂ ਅੱਖਾਂ ਵਿੱਚ ਨਫ਼ਰਤ ਸੀ। ਰਾਣੀ ਧਮਕੀ ਦਿੰਦੇ ਹੋਏ ਕਹਿਣ ਲੱਗੀ, ਤੁਸੀਂ ਸਮਝਦੇ ਕੀ ਹੋ, ਇਹਨਾਂ ਨੂੰ ਇੰਨੀ ਆਸਾਨੀ ਨਾਲ ਇੱਥੋਂ ਲੈ ਕੇ ਚਲੇ ਜਾਓਗੇ? ਅਰਚਨਾ ਇੱਕਦਮ ਗੁੱਸੇ ਵਿੱਚ ਬੋਲੀ ਆ, ਤੇਰਾ ਇਹ ਖੇਲ ਹੁਣ ਨਹੀਂ ਚੱਲੇਗਾ। ਤੂੰ ਮੇਰੇ ਮਾਤਾ-ਪਿਤਾ ਨੂੰ ਇੰਨੇ ਸਾਲਾਂ ਤੋਂ ਕੈਦ ਰੱਖਿਆ, ਉਹਨਾਂ ਨਾਲ ਜਾਨਵਰਾਂ ਵਰਗਾ ਸਲੂਕ ਕੀਤਾ, ਬਸ ਹੁਣ ਹੋਰ ਨਹੀਂ। ਮੈਂ ਤੈਨੂੰ ਤੇਰੇ ਕੀਤੇ ਦੀ ਸਜ਼ਾ ਦਵਾ ਕੇ ਰਹਾਂਗੀ ਆ। ਰਾਣੀ ਹੱਸਦੀ ਹੋਈ ਕਹਿਣ ਲੱਗੀ, ਸਜ਼ਾ ਦੇਵੇਂਗੀ ਮੈਨੂੰ ਜਿਸ ਨੂੰ ਮੈਂ ਆਪਣੀ ਬੇਟੀ ਬਣਾ ਕੇ ਪਾਲਿਆ ਹੈ ਤੇ ਹਰ ਇੱਕ ਖੁਸ਼ੀ ਦਿੱਤੀ ਆ, ਤੂੰ ਹੀ ਮੇਰੀ ਦੁਸ਼ਮਣ ਬਣ ਗਈ ਆ। ਤੂੰ ਮੈਨੂੰ ਮੇਰੇ ਮੰਮੀ ਪਾਪਾ ਨਾਲੋਂ ਵੱਖ ਕੀਤਾ ਸੀ, ਇਸ ਦੀ ਸਜ਼ਾ ਤਾਂ ਤੈਨੂੰ ਮਿਲੇਗੀ ਆ। ਸੰਦੀਪ ਕਹਿਣ ਲੱਗਿਆ, ਮੈਂ ਇਹਨਾਂ ਨੂੰ ਇੱਥੋਂ ਲਿਜਾ ਰਿਹਾ ਹਾਂ, ਮੈਨੂੰ ਕੋਈ ਵੀ ਨਹੀਂ ਰੋਕ ਸਕਦਾ। ਰਾਣੀ ਨੇ ਦਰਵਾਜ਼ਾ ਬੰਦ ਕਰ ਦਿੱਤਾ ਤੇ ਕਹਿਣ ਲੱਗੀ, ਤੁਸੀਂ ਇੱਥੋਂ ਜਿਉਂਦੇ ਨਹੀਂ ਜਾ ਸਕਦੇ। ਮੈਂ ਇੰਨੇ ਸਾਲਾਂ ਤੋਂ ਜੋ ਕੁਝ ਵੀ ਕੀਤਾ, ਉਸ ਨੂੰ ਮੈਂ ਇਸ ਤਰ੍ਹਾਂ ਬਰਬਾਦ ਨਹੀਂ ਹੋਣ ਦੇਵਾਂਗੀ ਆ। ਸੰਦੀਪ ਅੱਗੇ ਵੱਧ ਕੇ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕਰਨ ਲੱਗਿਆ ਤਾਂ ਰਾਣੀ ਨੇ ਪਿਸਤੌਲ ਕੱਢਿਆ ਤੇ ਅਰਚਨਾ ਵੱਲ ਕਰ ਦਿੱਤਾ। ਸੰਦੀਪ, ਜੇਕਰ ਤੂੰ ਇੱਕ ਕਦਮ ਵੀ ਅੱਗੇ ਵਧਾਇਆ ਤਾਂ ਇਸ ਦਾ ਅੰਜਾਮ ਬਹੁਤ ਬੁਰਾ ਹੋਵੇਗਾ। ਜਦੋਂ ਰਾਣੀ ਨੇ ਅਰਚਨਾ ਵੱਲ ਪਿਸਤੌਲ ਕੀਤੀ ਤਾਂ ਪਿੱਛੇ ਤੋਂ ਇੱਕ ਕੜਕਦੀ ਹੋਈ ਆਵਾਜ਼ ਗੂੰਜੀ ਆ, ਰਾਣੀ, ਪਿਸਤੌਲ ਥੱਲੇ ਰੱਖ ਦੇ, ਹੁਣ ਤੂੰ ਕੋਈ ਵੀ ਚਾਲ ਨਹੀਂ ਚੱਲ ਸਕੇਂਗੀ ਆ। ਜਦੋਂ ਰਾਣੀ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਉੱਥੇ ਪੁਲਿਸ ਖੜੀ ਸੀ ਆ। ਰਾਣੀ ਘਬਰਾਉਂਦੇ ਹੋਏ ਕਹਿਣ ਲੱਗੀ ਆ, ਪੁਲਿਸ? ਸੰਦੀਪ ਨੇ ਕਿਹਾ, ਹਾਂ ਪੁਲਿਸ।
ਸੰਦੀਪ ਨੇ ਆਪਣੇ ਦੋਸਤ ਨੂੰ ਮੈਸੇਜ ਕਰਕੇ ਪਹਿਲਾਂ ਹੀ ਸਭ ਕੁਝ ਦੱਸ ਦਿੱਤਾ ਸੀ। ਪੁਲਿਸ ਅਧਿਕਾਰੀ ਕਹਿਣ ਲੱਗੇ ਕਿ ਤੁਹਾਨੂੰ ਇਸ ਗੱਲ ਦੀ ਸਜ਼ਾ ਕਾਨੂੰਨ ਦੇਵੇਗਾ। ਰਾਣੀ ਗਿੜਗਿੜਾਉਂਦੇ ਹੋਏ ਕਹਿਣ ਲੱਗੀ, ਨਹੀਂ, ਇਹ ਸਭ ਝੂਠ ਹੈ, ਮੈਂ ਕੁਝ ਵੀ ਨਹੀਂ ਕੀਤਾ। ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਪੁਲਿਸ ਨੇ ਰਾਣੀ ਨੂੰ ਗ੍ਰਿਫਤਾਰ ਕਰ ਲਿਆ ਸੀ। ਅਰਚਨਾ ਭੱਜ ਕੇ ਆਪਣੇ ਮਾਤਾ-ਪਿਤਾ ਕੋਲ ਗਈ ਆ। ਸੰਦੀਪ ਕਹਿਣ ਲੱਗਿਆ, ਅਰਚਨਾ, ਚੱਲ ਆਪਾਂ ਮਾਂ ਪਿਤਾ ਜੀ ਨੂੰ ਡਾਕਟਰ ਕੋਲ ਲੈ ਕੇ ਚੱਲਦੇ ਹਾਂ। ਅੱਜ ਅਰਚਨਾ ਦੇ ਜੀਵਨ ਦਾ ਸਭ ਤੋਂ ਵੱਡਾ ਸੱਚ ਸਾਹਮਣੇ ਆ ਗਿਆ ਸੀ। ਉਸ ਨੂੰ ਆਪਣੇ ਅਸਲੀ ਮਾਤਾ-ਪਿਤਾ ਮਿਲ ਗਏ ਸੀ। ਅਰਚਨਾ ਤੇ ਸੰਦੀਪ ਨੇ ਉਹ ਸੱਚ ਸਭ ਦੇ ਸਾਹਮਣੇ ਲਿਆ ਦਿੱਤਾ ਸੀ ਜੋ ਕਈ ਸਾਲਾਂ ਤੋਂ ਕਮਰੇ ਵਿੱਚ ਕੈਦ ਸੀ। ਉਹ ਕਮਰਾ ਜਿਸ ਨੂੰ ਰਾਣੀ ਨੇ ਸਾਲਾਂ ਤੱਕ ਬੰਦ ਰੱਖਿਆ ਸੀ, ਅੱਜ ਉਹ ਖੁੱਲ੍ਹ ਚੁੱਕਿਆ ਸੀ। ਉਸ ਦੇ ਪਿੱਛੇ ਦੀ ਸੱਚਾਈ ਜਾਣ ਕੇ ਹਰ ਕੋਈ ਹੈਰਾਨ ਸੀ। ਉਸ ਦੇ ਮਾਤਾ-ਪਿਤਾ ਜੋ ਇੱਕ ਹਨੇਰੇ ਕਮਰੇ ਵਿੱਚ ਘੁੱਟ-ਘੁੱਟ ਕੇ ਜੀ ਰਹੇ ਸੀ, ਹੁਣ ਉਹ ਆਜ਼ਾਦ ਹੋ ਗਏ ਸੀ। ਅਰਚਨਾ ਦੀਆਂ ਅੱਖਾਂ ਵਿੱਚ ਹੁਣ ਖੁਸ਼ੀ ਦੇ ਹੰਝੂ ਸੀ। ਉਸਨੇ ਆਪਣੇ ਮਾਤਾ-ਪਿਤਾ ਨੂੰ ਜੱਫੀ ਪਾਈ ਤੇ ਕਹਿਣ ਲੱਗੀ, ਹੁਣ ਸਾਨੂੰ ਕੋਈ ਵੀ ਵੱਖ ਨਹੀਂ ਕਰ ਸਕਦਾ। ਇੰਸਪੈਕਟਰ ਕਹਿਣ ਲੱਗਿਆ, ਰਾਣੀ ਜੀ, ਤੁਸੀਂ ਜੋ ਵੀ ਕੀਤਾ, ਹੁਣ ਜੇਲ੍ਹ ਵਿੱਚ ਰਹਿ ਕੇ ਪਛਤਾਵਾ ਕਰੋ। ਰਾਣੀ ਹੁਣ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਉਸਦਾ ਝੂਠ ਤੇ ਸਾਜ਼ਿਸ਼ ਸਭ ਕੁਝ ਖਤਮ ਹੋ ਗਿਆ ਸੀ। ਫਿਰ ਸੰਦੀਪ ਤੇ ਅਰਚਨਾ ਤੇ ਉਸਦੇ ਮਾਤਾ-ਪਿਤਾ ਜੀ ਨੂੰ ਹਸਪਤਾਲ ਲੈ ਗਏ ਆ। ਇਸ ਤਰ੍ਹਾਂ ਸਮਾਂ ਲੰਘਦਾ ਗਿਆ। ਹੁਣ ਅਰਚਨਾ ਆਪਣੇ ਮਾਤਾ-ਪਿਤਾ ਨਾਲ ਇੱਕ ਸੁਖੀ ਜੀਵਨ ਜੀ ਰਹੀ ਸੀ ਪਰ ਫਿਰ ਵੀ ਉਸਦੇ ਅੰਦਰ ਇੱਕ ਖਾਲੀਪਨ ਜਿਹਾ ਜਿਸ ਨੂੰ ਉਹ ਮਹਿਸੂਸ ਕਰ ਰਹੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਉਸਦੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਹਾਲੇ ਵੀ ਉਸ ਤੋਂ ਦੂਰ ਹੈ। ਇੱਕ ਦਿਨ ਅਰਚਨਾ ਖੋਈ-ਖੋਈ ਬੈਠੀ ਸੀ। ਉਸਦੀ ਮਾਂ ਬੰਦਨਾ ਉਸਦੇ ਕੋਲ ਆਈ ਤੇ ਪਿਆਰ ਨਾਲ ਉਸਦੇ ਸਿਰ ਤੇ ਹੱਥ ਫੇਰਦੇ ਹੋਏ ਕਹਿਣ ਲੱਗੀ, ਪੁੱਤਰ, ਤੇਰੇ ਮਨ ਅੰਦਰ ਜੋ ਵੀ ਹੈ ਉਸ ਨੂੰ ਬਾਹਰ ਕੱਢ ਦੇ। ਕਈ ਜ਼ਖਮ ਪੁਰਾਣੇ ਹੋਣ ਦੇ ਨਾਲ-ਨਾਲ ਭਰਦੇ ਨਹੀਂ ਆ, ਸਗੋਂ ਹੋਰ ਡੂੰਘੇ ਹੋ ਜਾਂਦੇ ਹਨ। ਅਰਚਨਾ ਆਪਣੀ ਮਾਂ ਨੂੰ ਜੱਫੀ ਪਾਉਂਦੇ ਹੋਏ ਫੁੱਟ-ਫੁੱਟ ਕੇ ਰੋਣ ਲੱਗੀ। ਬੰਦਨਾ ਕਹਿਣ ਲੱਗੀ, ਪੁੱਤ, ਮੈਂ ਜਾਣਦੀ ਹਾਂ, ਬੇਸ਼ੱਕ ਤੂੰ ਉੱਪਰੋਂ ਦਿਖਾ ਰਹੀ ਹੈ ਕਿ ਤੈਨੂੰ ਰਾਣੀ ਨਾਲ ਨਫ਼ਰਤ ਹੈ, ਪਰ ਅਸਲ ਵਿੱਚ ਤੂੰ ਉਸ ਨੂੰ ਨਫ਼ਰਤ ਨਹੀਂ ਕਰ ਸਕਦੀ ਆ। ਉਸਨੇ ਤੈਨੂੰ ਇੰਨੇ ਸਾਲਾਂ ਤੋਂ ਪਿਆਰ ਨਾਲ ਪਾਲਿਆ ਹੈ। ਅਰਚਨਾ ਕਹਿਣ ਲੱਗੀ, ਮਾਂ, ਤੁਹਾਨੂੰ ਸਭ ਕੁਝ ਪਤਾ ਹੈ, ਫਿਰ ਵੀ ਤੁਸੀਂ ਕੁਝ ਕਹਿੰਦੇ ਕਿਉਂ ਨਹੀਂ? ਬੰਦਨਾ ਜੀ ਕਹਿਣ ਲੱਗੀ, ਪੁੱਤ, ਕੁਝ ਚੀਜ਼ਾਂ ਦੇ ਜਵਾਬ ਸਾਨੂੰ ਸਮਾਂ ਖੁਦ ਹੀ ਦੇ ਦਿੰਦਾ ਹੈ। ਜੇਕਰ ਤੂੰ ਇਸ ਫੈਸਲੇ ਵਿੱਚ ਜਲਦੀ ਕਰ ਦਿੰਦੀ ਆ ਤਾਂ ਮੇਰੇ ਕਹਿਣ ਤੇ ਕੋਈ ਗਲਤ ਕਦਮ ਉਠਾ ਲੈਂਦੀ ਤਾਂ ਸ਼ਾਇਦ ਠੀਕ ਨਾ ਹੁੰਦਾ। ਜਾ ਪੁੱਤ, ਤੂੰ ਰਾਣੀ ਨੂੰ ਜਾ ਕੇ ਮਿਲ ਆ, ਸ਼ਾਇਦ ਉਹ ਵੀ ਤੈਨੂੰ ਯਾਦ ਕਰ ਰਹੀ ਹੋਵੇਗੀ। ਅਰਚਨਾ ਨੇ ਸੰਦੀਪ ਨੂੰ ਫੋਨ ਕੀਤਾ। ਉਹ ਦੋਵੇਂ ਰਾਣੀ ਨੂੰ ਮਿਲਣ ਲਈ ਜੇਲ੍ਹ ਵਿੱਚ ਚਲੇ ਗਏ ਆ। ਜੇਲ੍ਹ ਵਿੱਚ ਜਾ ਕੇ ਅਰਚਨਾ ਤੇ ਰਾਣੀ ਇੱਕ ਦੂਜੀ ਨੂੰ ਦੇਖਦੀਆਂ ਰਹੀਆਂ, ਪਰ ਕੁਝ ਪਲ ਲਈ ਕੋਈ ਵੀ ਕੁਝ ਨਾ ਬੋਲਿਆ। ਫਿਰ ਅਰਚਨਾ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, ਮੈਨੂੰ ਤੁਹਾਡੇ ਕੋਲੋਂ ਨਫ਼ਰਤ ਹੈ ਮਾਂ। ਰਾਣੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, ਮੈਨੂੰ ਤੇਰੇ ਨਾਲ ਬਹੁਤ ਪਿਆਰ ਹੈ ਬੇਟਾ, ਤੇ ਹਮੇਸ਼ਾ ਰਹੇਗਾ। ਇਸ ਦੁਨੀਆ ਵਿੱਚ ਤੇਰੇ ਇਲਾਵਾ ਮੇਰਾ ਕੋਈ ਹੋਰ ਨਹੀਂ ਆ। ਅਰਚਨਾ ਦੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗੇ। ਆਖਿਰਕਾਰ ਇੱਕ ਦੂਜੇ ਦੇ ਲਈ ਆਪਣੀਆਂ ਭਾਵਨਾਵਾਂ ਨੂੰ ਰੋਕ ਨਾ ਸਕੀਆਂ। ਅਰਚਨਾ ਵੀ ਰੋਣ ਲੱਗੀ ਆ। ਹੁਣ ਉਹਨਾਂ ਦੇ ਦਿਲ ਦੀਆਂ ਦੂਰੀਆਂ ਮਿਟਣ ਲੱਗੀਆਂ। ਸਮਾਂ ਬੀਤਦਾ ਗਿਆ। ਹੁਣ ਅਰਚਨਾ ਆਪਣੇ ਮਾਤਾ-ਪਿਤਾ ਨਾਲ ਆਪਣੀ ਜ਼ਿੰਦਗੀ ਦੇ ਖੋਏ ਹੋਏ ਪਲ ਫਿਰ ਤੋਂ ਸੰਜੋ ਰਹੀ ਸੀ। ਉਹ ਹਫ਼ਤੇ ਬਾਅਦ ਰਾਣੀ ਨੂੰ ਵੀ ਜਾ ਕੇ ਮਿਲ ਆਉਂਦੀ ਸੀ। ਕਦੇ-ਕਦੇ ਜ਼ਿੰਦਗੀ ਸਾਨੂੰ ਅਜਿਹੇ ਮੋੜ ਤੇ ਲਿਆ ਕੇ ਖੜ੍ਹਾ ਕਰ ਦਿੰਦੀ ਹੈ, ਜਿੱਥੇ ਸਹੀ ਤੇ ਗਲਤ ਦੇ ਵਿੱਚ ਇੱਕ ਲਕੀਰ ਖਿੱਚੀ ਜਾਂਦੀ ਹੈ। ਧੋਖਾ ਤੇ ਸਵਾਰਥ ਕਿੰਨੇ ਵੀ ਮਜ਼ਬੂਤ ਕਿਉਂ ਨਾ ਲੱਗਣ, ਪਰ ਸੱਚਾਈ ਤੇ ਪ੍ਰੇਮ ਦੀ ਸ਼ਕਤੀ ਦੇ ਅੱਗੇ ਉਹ ਟਿਕ ਨਹੀਂ ਸਕਦੇ। ਸੰਦੀਪ ਵਰਗਾ ਦੋਸਤ ਹਰ ਕਿਸੇ ਨੂੰ ਮਿਲੇ, ਜੋ ਨਾ ਸਿਰਫ ਮੁਸ਼ਕਲ ਸਮੇਂ ਵਿੱਚ ਸਾਥ ਦੇਵੇ, ਬਲਕਿ ਸਹੀ ਰਾਹ ਵੀ ਦਿਖਾਵੇ। ਸਾਨੂੰ ਆਪਣੀਆਂ ਭਾਵਨਾਵਾਂ ਤੋਂ ਪਰੇ ਜਾ ਕੇ ਸਹੀ ਤੇ ਗਲਤ ਦਾ ਫਰਕ ਕਰਨਾ ਆਉਣਾ ਚਾਹੀਦਾ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।